ਜਿਵੇਂ ਸੰਤ ਬਾਬਾ ਇੰਦਰਦਾਸ ਮਹਾਰਾਜ ਨੇ ਆ ਸਥਾਨ ਪ੍ਰਗਟ ਕੀਤਾ, ਸੁਣਿਓ ਗੁਰਮੁਖੋ, ਜਿਹੜੇ ਨਾਮ ਦੇ ਬਣਜਾਰੇ ਨੇ ਨਾ, ਨਾਮਣ ਦੀ ਬਣਜ ਕਰਨ ਵਾਲੇ ਨੇ, ਉਹ ਸਾਧੂ ਦੀ ਗੱਲ ਜ਼ਰੂਰ ਸੁਣਦੇ ਨੇ, ਉਹ ਸਾਧੂ ਦਾ ਬਚਨ ਜ਼ਰੂਰ ਸੁਣਨਗੇ। ਜਿਨ੍ਹਾਂ ਦੀ ਯਾਦ ਵਿੱਚ ਆਏ ਹੋ, ਜਿਨਕਾ ਦਿਨ ਮਨਾਤੇ ਹੋ, ਉਨਕੀ ਬਾਤ ਵੀ ਮਾਨੋ। ਆਏ ਜਿਵੇਂ ਧੰਨ ਬਾਬਾ ਇੰਦਰਦਾਸ ਮਹਾਰਾਜ ਨੇ ਇਸ ਧਰਤੀ ਨੂੰ ਰੰਗ ਭਾਗ ਲਾਏ ਨਾ, ਆਏ ਇੱਕ ਸਾਧੂ ਕਿਸੇ ਨਗਰ ਵਿੱਚ ਜਾ ਕੇ ਬਹਿ ਗਿਆ। ਗੱਲ ਮੈਂ ਮਹਾਂਪੁਰਖਾਂ ਦੀ ਕਰਨ ਲੱਗਿਆ, ਸਾਧੂ ਦੁਨੀਆ ਤੇ ਜਾਂਦਾ ਕਿ ਨਹੀਂ ਜਾਂਦਾ? ਸਾਧੂ ਨੂੰ ਮੌਤ ਆਉਂਦੀ ਆ ਕਿ ਨਹੀਂ ਆਉਂਦੀ? ਆਏ ਇੱਕ ਸਾਧੂ ਕਿਸੇ ਨਗਰ ਜਾ ਕੇ ਬਹਿ ਗਿਆ, ਹੱਥ ਵਿੱਚ ਮਾਲਾ ਫੜੀ ਰੱਬ ਰੱਬ ਕਰਦਾ ਰਿਹਾ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਆਏ ਰੱਬ ਰੱਬ ਕਰਦਾ ਰਿਹਾ, ਬੜਾ ਸਮਾਂ ਲੰਘ ਗਿਆ। ਰੱਬ ਰੱਬ ਕਰਦਿਆਂ ਨੂੰ ਤੁਹਾਡੇ ਵਰਗੇ ਪਿਆਰ ਵਾਲੇ ਸੰਗਤਾਂ ਉਹ ਮਹਾਂਪੁਰਖਾਂ ਨੂੰ ਮਿਲਣ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ। ਇੱਕ ਦਿਨ ਐਦਾਂ ਦਾ ਵੇਲਾ ਆ ਗਿਆ। ਅੱਜ ਦੀ ਗੱਲ ਕਰੀਏ, ਜਿਵੇਂ ਅੱਜ ਆਪਾਂ ਸਾਧੂਆਂ ਦੀ ਯਾਦ ਵਿੱਚ ਜੁੜੇ ਆਂ, ਜਿਵੇਂ ਅੱਜ ਮਹਾਂਪੁਰਖਾਂ ਦੀ ਬਰਸੀ ਸਮਾਗਮ ਵਿੱਚ ਜੁੜੇ ਆਂ, ਅੱਜ ਵਾਲਾ ਦਿਨ ਆ ਗਿਆ। ਉਹ ਮਹਾਂਪੁਰਖਾਂ ਕੋਲ ਸੰਗਤਾਂ ਬੈਠੀਆਂ, ਜਿਵੇਂ ਅੱਜ ਤੁਸੀਂ ਬਚਨ ਸੁਣਦੇ ਹੋ ਨਾ ਮਹਾਂਪੁਰਖਾਂ ਦੇ, ਆਏ ਸਤਪੁਰਸ਼ਾਂ ਨੇ ਬੈਠਿਆਂ ਬੈਠਿਆਂ ਬਚਨ ਕਰ ਦਿੱਤਾ, ਕਹਿੰਦੇ ਸੰਗਤੇ ਸਾਡਾ ਸਮਾਂ ਥੋੜਾ ਰਹਿ ਗਿਆ, ਅਸੀਂ ਦੁਨੀਆ ਤੇ ਹੁਣ ਚੱਲੇ ਆ, ਅਸੀਂ ਦੁਨੀਆ ਤੇ ਚਲਿਆ ਜਾਣਾ। ਜਿਨ੍ਹਾਂ ਦਾ ਪਿਆਰ ਸੀ ਦੌੜ ਕੇ ਆਏ, ਕਹਿੰਦੇ ਸਤਪੁਰਸ਼ੋ ਤੁਸੀਂ ਦੁਨੀਆ ਤੇ ਜਾਣਾ ਏ, ਐਦਾਂ ਕਿਵੇਂ ਹੋ ਜਾਏਗਾ? ਅਸੀਂ ਤਾਂ ਤੁਹਾਡੇ ਦਰਸ਼ਨ ਕਰ ਕਰਕੇ ਜੀਨੇ ਆ, ਅਸੀਂ ਤੁਹਾਡੇ ਬਿਨਾਂ ਥੋੜਾ ਰਹਿ ਸਕਦੇ ਆ। ਐ ਨਾ ਕਹੋ। ਮਹਾਰਾਜ ਕਹਿੰਦੇ ਨਾ ਭਾਈ, ਹੁਣ ਸਮਾਂ ਥੋੜਾ ਰਹਿੰਦਾ ਏ, ਅਸੀਂ ਚਲਿਆ ਜਾਣਾ। ਸੰਗਤ ਵਿੱਚ ਸਾਰੇ ਸ਼ਰਧਾਵਾਨ ਨਹੀਂ ਆਉਂਦੇ ਤੇ ਸੰਗਤ ਵਿੱਚ ਸਾਰੇ ਸ਼ੰਕਾਬਾਜ਼ ਨਹੀਂ ਹੁੰਦੇ। ਦੋ ਚਾਰ ਬੰਦੇ ਸ਼ੰਕਾਬਾਜੀ ਬੈਠੇ ਸਨ, ਜਿਹੜੇ ਸਾਧੂਆਂ ਦੇ ਵਿਰੋਧੀ ਲੋਕ ਹੁੰਦੇ ਨੇ। ਉਹ ਕਈ ਆ ਕੇ ਵੇਖਦੇ ਰਹਿਣਗੇ ਕੀ ਕਰਦੇ ਨੇ, ਕੀ ਕਰਨਗੇ। ਬਚਨ ਪੜਿਆ ਨਾ ਆਪਾਂ ਨੇ, ਵੇਖੀਏ ਨੇ ਫੱਕਰ ਦੇ ਹਾਲ ਨੂੰ, ਭਾਵੇਂ ਫੱਕਰ ਹਾਲੋ ਬੇਹਾਲ ਹੋਵੇ, ਕਦੇ ਫੋਲੀਏ ਨਾ ਫੱਕਰਾਂ ਦੀ ਗੋਦੜੀ ਨੂੰ, ਸ਼ਾਇਦ ਗੋਦੜੀ 'ਚ ਲਾਲ ਹੋਵੇ। ਪਿਆਰ ਕਰਨ ਵਾਲਿਆਂ ਨੇ ਪੁੱਛਿਆ, ਮਹਾਰਾਜ ਆਹ ਬਚਨ ਨਾ ਕਰੋ, ਜੇ ਤੁਸੀਂ ਚਲੇ ਗਏ ਸਾਡਾ ਕੀ ਬਣੇਗਾ? ਜਿਹੜੇ ਪੰਜ ਚਾਰ ਸਾਧੂਆਂ ਦੇ ਵਿਰੋਧੀ ਸਨ ਨਾ, ਉਹ ਕਹਿੰਦੇ ਮਹਾਰਾਜ ਜੀ ਤੁਹਾਨੂੰ ਪਤਾ ਮੌਤ ਕਦੋਂ ਆਉਣੀ ਆ?
ਗੱਲ ਮੈਂ ਮਹਾਂਪੁਰਖਾਂ ਦੇ ਜਾਣ ਦੀ ਕਰਨ ਲੱਗਿਆ, ਸੁਣਿਓ। ਕਹਿੰਦੇ ਮਹਾਰਾਜ ਤੁਹਾਨੂੰ ਪਤਾ ਤੁਸੀਂ ਕਦੋਂ ਮਰਨਾ ਏ? ਜੇ ਤੁਹਾਨੂੰ ਪਤਾ ਏ ਤੁਸੀਂ ਮਰਨਾ ਏ, ਇਹਨਾਂ ਲੋਕਾਂ ਨੂੰ ਕਹਿੰਦੇ ਅਸੀਂ ਦੁਨੀਆ ਤੇ ਚਲਿਆ ਜਾਣਾ। ਜੇ ਤੁਸੀਂ ਦੁਨੀਆ ਤੇ ਜਾਣਾ ਏ, ਜੇ ਤੁਸੀਂ ਪੂਰਨ ਸਾਧੂ ਹੋ, ਜੇ ਤੁਹਾਡੀ ਬੰਦਗੀ ਆ, ਜੇ ਤੁਹਾਡਾ ਤਪ ਆ, ਜੇ ਤੁਸੀਂ ਦੁਨੀਆ ਨੂੰ ਉਪਦੇਸ਼ ਕਰਦੇ ਆ, ਇੱਕ ਕੋਰੇ ਕਾਗਜ਼ ਤੇ ਲਿਖ ਕੇ ਦੇ ਕੇ ਜਾਓ ਤੁਸੀਂ ਮਰੂੰਗੇ ਕਦ। ਯਾਰ ਤੇ ਹਥਿਆਰ ਪਰਖ ਲੈਣਾ ਚਾਹੀਦਾ, ਜਿਹਦੇ ਨਾਲ ਯਾਰੀ ਲਾਈ ਆ ਉਹਨੂੰ ਵੀ ਪਰਖ ਲੈਣਾ ਚਾਹੀਦਾ ਉਹ ਪੂਰਾ ਕਿ ਅਧੂਰਾ ਏ। ਜਦੋਂ ਇਹ ਆਖਿਆ ਨਾ ਸੰਗਤ ਦੇ ਵਿੱਚ, ਕਹਿੰਦੇ ਮਹਾਰਾਜ ਜੇ ਤੁਸੀਂ ਜਾਣਾ ਏ ਤੁਹਾਨੂੰ ਮੌਤ ਆਉਣੀ ਆ, ਇਹ ਤੇ ਦੱਸ ਦਿੱਤਾ ਵੀ ਅਸੀਂ ਚਲਿਆ ਜਾਣਾ, ਇਹ ਦੁਨੀਆ ਦੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ ਅਸੀਂ ਦੁਨੀਆ ਤੇ ਚਲਿਆ ਜਾਣਾ, ਪਰ ਇਹ ਦੱਸ ਕੇ ਜਾਓ ਤੁਸੀਂ ਕਦੋਂ ਜਾਣਾ ਹੈ। ਸੁਣਿਓ, ਇਹ ਕੋਰੇ ਕਾਗਜ਼ ਤੇ ਲਿਖ ਕੇ ਜਾਓ ਤੁਸੀਂ ਕਦੋਂ ਮਰਨਾ ਏ। ਸੰਤ ਬਾਬਾ ਇੰਦਰਦਾਸ ਮਹਾਰਾਜ ਵਰਗੇ ਸਾਧੂ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ। ਅੱਛਾ, ਮਹਾਂਪੁਰਖ ਕਹਿੰਦੇ ਉਹ ਗੁਰਮੁਖੋ ਤੁਹਾਨੂੰ ਸ਼ੰਕਾ ਦਾ ਰੋਗ ਲੱਗ ਗਿਆ। ਮੈਂ ਸਦਾ ਹੀ ਦੀਵਾਨਾਂ 'ਚ ਬੇਨਤੀ ਕਰਦਾ ਹੁੰਦਾ ਏ, ਦੁਨੀਆ ਤੇ ਤਿੰਨ ਰੋਗ ਲੱਗੇ ਨੇ, ਮਾੜੇ ਨੇ, ਰੱਬ ਬੰਦੇ ਨੂੰ ਜ਼ਿੰਦਗੀ 'ਚ ਨਾ ਲਾਵੇ। ਪਹਿਲਾ ਰੋਗ ਗਰੀਬੀ ਦਾ, ਤੇ ਦੂਜੀ ਵਿਛੋੜੇ ਦਾ, ਤੇ ਤੀਜਾ ਸ਼ੰਕਾ ਤੇ ਚਿੰਤਾ। ਇਹ ਤਿੰਨੇ ਰੋਗ ਲੱਗੇ ਮਾੜੇ ਨੇ, ਜਿਨ੍ਹਾਂ ਲੋਕਾਂ ਨੂੰ ਲੱਗ ਜਾਣ ਇਹ ਰੋਗ ਬੰਦੇ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੇ ਨੇ। ਵੇਖਣ ਨੂੰ ਲੱਖ ਸੋਹਣੇ ਲੱਗਦੇ ਹੋਣ, ਜਿਹੜੀ ਲੱਕੜ ਨੂੰ ਘੁਣਾ ਲੱਗ ਜਾਵੇ ਸੱਜਣੋ, ਉਹ ਲੱਕੜ ਵੇਖਣ ਨੂੰ ਭਾਵੇਂ ਲੱਖ ਵਾਰੀ ਸੋਹਣੀ ਲੱਗਦੀ ਹੋਵੇ, ਜਦੋਂ ਕਿਤੇ ਅੰਦਰੋਂ ਫਰੋਲ ਕੇ ਵੇਖੀਏ ਉਹ ਲੱਕੜ ਖਾਲੀ ਹੋ ਜਾਂਦੀ ਹੈ। ਜਿਨ੍ਹਾਂ ਦੇ ਪਿਆਰੇ ਤੁਰ ਜਾਂਦੇ ਨੇ ਉਹਨਾਂ ਨੂੰ ਪਤਾ ਹੁੰਦਾ ਵਿਛੋੜਾ ਹੁੰਦਾ ਕੀ ਆ। ਉਹ ਕਹਿੰਦੇ ਮਹਾਰਾਜ ਜੇ ਤੁਹਾਨੂੰ ਪਤਾ ਵੀ ਅਸੀਂ ਤੁਰ ਜਾਣਾ, ਦੱਸੋ ਕਦੋਂ ਜਾਣਾ ਏ, ਦੱਸੋ ਲਿਖ ਕੇ ਦੇ ਕੇ ਜਾਓ। ਮਹਾਂਪੁਰਖ ਕਹਿੰਦੇ ਲਿਆਓ ਕੋਰਾ ਕਾਗਜ਼, ਕਲਮ ਦਵਾਤ ਲਿਆਂਦੀ, ਕੋਰੇ ਕਾਗਜ਼ ਦੀ ਹਿੱਕ ਤੇ ਲਿਖ ਦਿੱਤਾ ਛੇ ਮਹੀਨੇ ਨੂੰ ਮਰ ਜਾਣਾ। ਆ ਲੈ ਸੱਜਣਾ, ਕਹਿੰਦਾ ਮਹਾਰਾਜ ਕਿੰਨੇ ਵਜੇ ਮਰਨਾ ਇਹ ਲਿਖੋ। ਸਤਪੁਰਸ਼ਾਂ ਨੇ ਦੱਸ ਦਿੱਤਾ ਅੰਨੇ ਟਾਈਮ ਨੂੰ ਅਸੀਂ ਆ ਫਾਨੀ ਦੁਨੀਆ ਨੂੰ ਛੱਡ ਕੇ ਚਲੇ ਆ ਜਾਣਾ।
ਅਸੀਂ ਚਲਿਆ ਜਾਣਾ। ਉਹਨੇ ਕੋਰਾ ਕਾਗਜ਼ ਸਾਂਭਿਆ, ਵੇਟ ਕੀਤੀ ਛੇ ਮਹੀਨੇ ਦੀ। ਕਹਿੰਦੇ ਵੇਖਦੇ ਆ ਸਾਧ ਮਰਦਾ ਕਿ ਨਹੀਂ ਮਰਦਾ, ਇਹ ਸਾਧੂ ਮਰਦਾ ਕਿ ਨਹੀਂ ਮਰਦਾ। ਛੇ ਮਹੀਨੇ ਆਏ, ਉਹ ਦਿਨ ਆਇਆ। ਅੱਜ ਦੀ ਘੜੀ ਦੀ ਗੱਲ ਕਰ ਲੋ, ਉਹ ਟਾਈਮ ਆਇਆ ਸੱਜਣੋ। ਜਦੋਂ ਘੜੀ ਤੇ ਟਾਈਮ ਆਇਆ ਨਾ, ਸੰਗਤਾਂ ਡੇਰੇ ਵਿੱਚ ਸਤਪੁਰਸ਼ਾਂ ਦੇ ਪਹੁੰਚ ਗਈਆਂ। ਜਦੋਂ ਮਹਾਂਪੁਰਖਾਂ ਦੇ ਡੇਰੇ ਵਿੱਚ ਪਹੁੰਚੀਆਂ ਸੰਗਤਾਂ ਨਾ, ਜਿਹੜੇ ਸ਼ੰਕਾਬਾਜੀ ਲੋਕ ਸਨ, ਜਿਨ੍ਹਾਂ ਨੇ ਕਿਹਾ ਤਾਂ ਕੋਰੇ ਕਾਗਜ਼ ਤੇ ਲਿਖ ਕੇ ਦੇ ਸਾਨੂੰ, ਕਦੋਂ ਮਰਾਂਗੇ ਤੁਸੀਂ, ਉਹ ਵੀ ਕੋਰਾ ਕਾਗਜ਼ ਤੇ ਲਿਖੇ ਹੋਏ ਤੇ ਲੈ ਕੇ ਸੰਤਾਂ ਦੇ ਡੇਰੇ ਪਹੁੰਚ ਗਏ। ਸੰਗਤਾਂ ਦਾ ਇਕੱਠ ਹੋ ਗਿਆ। ਕਹਿੰਦੇ ਮਹਾਰਾਜ ਨੇ ਅੱਜ ਸਰੀਰ ਛੱਡਣਾ ਏ। ਪਿਆਰ ਵਾਲੇ ਕਹਿੰਦੇ ਬੇਨਤੀਆਂ ਕਰਾਂਗੇ, ਮਹਾਰਾਜ ਨਾ ਛੱਡਿਓ ਸਰੀਰ। ਜਿਨ੍ਹਾਂ ਨੇ ਕੋਰੇ ਕਾਗਜ਼ ਤੇ ਲਿਖਾਇਆ, ਉਹ ਕਹਿੰਦੇ ਵੇਖਦੇ ਆ ਇਹ ਸਾਧ ਸੱਚ ਬੋਲਦਾ ਕਿ ਝੂਠ ਬੋਲਦਾ ਸੀ। ਹਰ ਇੱਕ ਬੰਦੇ ਦੀ ਅੱਖ ਘੜੀ ਤੇ ਖੜ ਗਈ, ਹਰ ਇੱਕ ਬੰਦੇ ਦੀ ਅੱਖ ਟਾਈਮ ਤੇ ਖੜ ਗਈ। ਉਹ ਟਾਈਮ ਆਏਗਾ, ਜਿਨ੍ਹਾਂ ਦਾ ਪਿਆਰ ਸੀ ਉਹਨਾਂ ਦਾ ਦਿਲ ਘਬਰਾਉਣਾ ਸ਼ੁਰੂ ਹੋ ਗਿਆ। ਜਿਉਂ-ਜਿਉਂ ਦਿਨ ਨੇੜੇ ਆਇਆ, ਜਿਉਂ-ਜਿਉਂ ਟਾਈਮ ਨੇੜੇ ਆਇਆ, ਉਹ ਰੂਹਾਂ ਤੜਫਣੀਆਂ ਸ਼ੁਰੂ ਹੋ ਗਈਆਂ। ਜਿਵੇਂ ਮੱਛੀ ਨੂੰ ਪਾਣੀ ਤੋਂ ਬਾਹਰ ਕੱਢੋ ਤੜਫਦੀ ਆ ਨਾ, ਆਏ ਪਿਆਰ ਕਰਨ ਵਾਲੇ ਤੜਫਣ ਲੱਗ ਪਏ। ਕਹਿੰਦੇ ਵੇਖਦੇ ਆ ਓਏ ਇਹ ਸਾਧੂ ਚੱਲਿਆ ਏ, ਬੇਨਤੀਆਂ ਕਰੋ ਨਾ ਜਾਵੇ। ਜਿਹੜੇ ਸ਼ੰਕਾਬਾਜੀ ਸੀ ਕਹਿੰਦੇ ਵੇਖਦੇ ਆ ਟਾਈਮ ਤੇ ਪੂਰਾ ਹੋ ਗਿਆ, ਹੁਣ ਮਰਦਾ ਕਿ ਨਹੀਂ ਮਰਦਾ। ਆਖੋ ਸਤਨਾਮ, ਜੈ ਗੁਰਦੇਵ, ਧੰਨ ਗੁਰਦੇਵ। ਉਹ ਕਹਿੰਦੇ ਵੇਖਦੇ ਆ, ਜਦੋਂ ਉਹ ਟਾਈਮ ਹੋਇਆ ਨਾ, ਆਏ ਮਹਾਪੁਰਖਾਂ ਨੇ ਚਾਦਰ ਤਨ ਤੇ ਓੜ ਲਈ। ਧੰਨ ਬਾਬਾ ਇੰਦਰਦਾਸ ਮਹਾਰਾਜ ਜੀ ਵਰਗੇ ਸਾਧੂ ਦੀ ਉਹ ਫੁਲਵਾੜੀ ਦੀ ਗੱਲ ਕਰ ਲਈਏ, ਜਿਹੜੀ ਫੁਲਵਾੜੀ ਵਿੱਚ ਉਹ ਸਾਧੂ ਪੈਦਾ ਹੋਏ ਨੇ। ਜਿਵੇਂ ਦੁਨੀਆ ਦੀ ਦੁਨੀਆ ਹੈ ਨਾ, ਐ ਸਾਧੂਆਂ ਦੀ ਵੀ ਦੁਨੀਆ ਹੈ। ਤੇ ਸਤਪੁਰਸ਼ਾਂ ਦਾ ਟਾਈਮ ਹੋਇਆ, ਕਹਿੰਦੇ ਆਏ ਤਨ ਤੇ ਚਾਦਰ ਓੜੀ, ਆਖ ਦਿੱਤਾ, ਕਹਿੰਦੇ ਸੰਗਤੇ ਚੰਗਾ ਸਾਡਾ ਸਮਾਂ ਹੋ ਗਿਆ, ਅਸੀਂ ਦੁਨੀਆ ਤੇ ਚੱਲੇ, ਅਸੀਂ ਦੁਨੀਆ ਤੇ ਚੱਲੇ, ਛੱਡ ਕੇ ਦੇਸ਼ ਬਗਾਨਾ ਸਾਧੂ ਘਰ ਤੁਰ ਗਏ। ਬਾਹਰ ਰੌਲਾ ਪੈ ਗਿਆ, ਕਹਿੰਦੇ ਸੰਤਾਂ ਨੇ ਸਰੀਰ ਛੱਡ ਦਿੱਤਾ, ਉਹ ਚਲੇ ਗਏ। ਪਿਆਰ ਕਰਨ ਵਾਲਿਆਂ ਦੀਆਂ ਧਾਹਾਂ ਨਿਕਲ ਗਈਆਂ, ਬਰਲਾਪ ਉੱਠ ਖੜਿਆ, ਬਰਲਾਪ ਨਾਲ ਰੋਣ ਲੱਗ ਪਏ। ਕਹਿੰਦੇ ਮਹਾਂਪੁਰਖ ਦੁਨੀਆ ਤੇ ਤੁਰ ਗਏ ਓਏ। ਸ਼ੰਕਾ ਕਰਨ ਵਾਲੇ ਖੜੇ ਹੋ ਗਏ, ਓਏ ਸਤਪੁਰਸ਼ੋ ਤੁਹਾਡੇ ਤੇ ਸ਼ੰਕਾ ਕੀਤੀ, ਤੁਹਾਡੇ ਤੇ ਮੈਂ ਭਰੋਸਾ ਨਹੀਂ ਕੀਤਾ, ਮੰਦਭਾਗੀ ਆ ਸੀ। ਪਰ ਗੁਰਮੁਖੋ, ਜਦੋਂ ਸਾਡੇ ਕੋਲ ਸਾਧੂ ਹੁੰਦਾ ਸੀ ਉਦੋਂ ਕਦਰ ਨਹੀਂ ਕਰਦੇ, ਜਦੋਂ ਇਹ ਕਿਤੇ ਸਾਧੂ ਦੁਨੀਆ ਤੇ ਚਲੇ ਜਾਣ ਫਿਰ ਇਹ ਅੱਖਾਂ ਰੋਂਦੀਆਂ ਨੇ, ਜੇ ਕਿਤੇ ਉਹ ਸਾਧੂ ਮਿਲੀਏ ਤੇ ਸੇਵਾ ਕਰ ਲਈਏ। ਜਦੋਂ ਮਾਂ-ਬਾਪ ਸਾਡੇ ਕੋਲ ਹੁੰਦੇ ਆ ਉਦੋਂ ਅਸੀਂ ਮੰਨਦੇ ਨਹੀਂ, ਜਦੋਂ ਤੁਰ ਜਾਂਦੇ ਆ ਫਿਰ ਰੋਂਦੇ ਆ, ਓਏ ਮਾਂ-ਬਾਪ ਕਿਤੇ ਲੱਭ ਜਾਣ ਇਹਨਾਂ ਦੀ ਸੇਵਾ ਕਰ ਲਈਏ। ਆਖੋ ਸਤਨਾਮ ਕਰ ਲਈਏ। ਸੁਣਿਓ, ਰੌਲਾ ਪੈ ਗਿਆ, ਸਰੀਰ ਛੱਡ ਦਿੱਤਾ। ਸ਼ੰਕਾ ਬਾਜੀਆਂ ਨੇ ਮਹਾਂਪੁਰਖਾਂ ਦੇ ਚਰਨਾਂ ਤੇ ਸੀਸ ਝੁਕਾਇਆ, ਕਹਿੰਦੇ ਸਤਪੁਰਸ਼ੋ ਗਲਤੀ ਹੋ ਗਈ। ਚਾਰ ਭਾਈਆਂ ਨੇ ਇਸ਼ਨਾਨ ਕਰਾਇਆ, ਚਲੋ ਜੀ ਮਹਾਰਾਜ ਦਾ ਸੰਸਕਾਰ ਕਰੀਏ। ਅਰਥੀ ਤੇ ਪਾਏ, ਉੱਪਰ ਕਫਨ ਪਾ ਦਿੱਤਾ। ਜਿਹੜੀ ਚਾਦਰ ਤਨ ਤੇ ਓੜੀ ਸੀ ਸਤਪੁਰਸ਼ਾਂ ਨੇ ਉਹੀ ਉੱਪਰ ਸੇਵਾਦਾਰਾਂ ਨੇ ਪਾਈ। ਸਾਰੇ ਪਿੰਡ ਦੀਆਂ ਪਰਿਕਰਮਾ ਕਰਾਈਆਂ ਤੇ ਜਦੋਂ ਸ਼ਮਸ਼ਾਨ ਘਾਟ ਵੱਲ ਨੂੰ ਤੁਰਨ ਲੱਗੇ, ਪਿੰਡ ਦੀ ਪਰਿਕਰਮਾ ਕਰਦੇ ਜਾਂਦੇ ਨੇ ਸਤਪੁਰਸ਼ਾਂ ਦੇ ਸਰੀਰ ਮਿਰਤਕ ਦੇਹ ਜਾਂਦੀ ਆ। ਕਹਿੰਦੇ ਜਿੱਦਣ ਮਹਾਰਾਜ ਨੇ ਸਰੀਰ ਛੱਡਿਆ ਨਾ, ਉਸੇ ਦਿਨ ਉਦਣ ਪਿੰਡ ਵਿੱਚ ਵਿਆਹ, ਪਿੰਡ ਵਿੱਚ ਵਿਆਹ, ਬਾਜੇ ਗਾਜੇ ਵੱਜਦੇ ਨੇ। ਇੱਕ ਪਾਸੇ ਡੇਰੇ ਤੋਂ ਅਰਥੀ ਤੁਰ ਪਈ ਸਾਧੂਆਂ ਦੀ, ਦੂਜੇ ਪਾਸੇ ਪਿਆਰ ਵਾਲੇ ਜਿਨ੍ਹਾਂ ਦੇ ਮੁੰਡੇ ਦਾ ਵਿਆਹ ਸੀ, ਉਹ ਮਾਂ, ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ, ਮਾਫ ਕਰਨਾ, ਪੁੱਤਰ ਦੇ ਸਿਰ ਤੇ ਸਿਹਰਾ ਸਜਾ ਕੇ ਉਹਨੂੰ ਵਿਆਹੁਣ ਵਾਸਤੇ ਘਰੋਂ ਤੁਰ ਪਏ ਬਰਾਤ ਲੈ ਕੇ। ਇਧਰੋਂ ਸਤਪੁਰਸ਼ਾਂ ਦੀ ਅਰਥੀ ਆ ਗਈ, ਇਧਰੋਂ ਬਰਾਤ ਆ ਗਈ। ਜਦੋਂ ਆਪਸੀ ਦੋਨਾਂ ਦਾ ਮੇਲ ਹੋਇਆ ਨਾ, ਆਪਸੀ ਮੇਲ ਹੋਇਆ, ਉਹ ਬਰਾਤੀ ਸੱਜਣ ਕਹਿੰਦੇ ਅਰਥੀ ਮਿਲ ਗਈ, ਬਦਸ਼ਗਨਾ ਕੰਮ ਹੋ ਗਿਆ। ਕਹਿੰਦੇ ਆ ਨਾ ਕੋਈ ਮਾੜਾ ਸ਼ਗਨ ਹੋ ਜਾਵੇ, ਕਹਿੰਦੇ ਆ ਮਾੜਾ ਹੋ ਗਿਆ, ਅਸੀਂ ਸ਼ਗਨਾਂ ਦੇ ਕੰਮ ਕਰਨੇ ਸੀ। ਜਦੋਂ ਮਹਾਂਪੁਰਖਾਂ ਦੀ ਸਾਹਮਣੇ ਅਰਥੀ ਆਈ ਤੇ ਇਧਰ ਬਰਾਤੀ ਸੱਜਣ ਵਿਆਹੁਣ ਵਾਸਤੇ ਚੱਲੇ ਨੇ ਆਪਣੇ ਪੁੱਤਰ ਨੂੰ, ਜਦੋਂ ਸਾਹਮਣੇ ਅਰਥੀ ਤੇ ਮਲਾਪ ਹੋਇਆ ਵਿਆਹੁਣ ਵਾਲਿਆਂ ਦਾ, ਮਾਂ ਨੇ ਆਪਣੇ ਪੁੱਤਰ ਦੀ ਬਾਂਹ ਫੜੀ, ਉਹ ਕਹਿੰਦੀ ਇੱਧਰ ਨੂੰ ਹੋ ਜਾ, ਬਦਸ਼ਗਨਾ ਕੰਮ ਹੋ ਗਿਆ, ਇਹ ਸਾਧ ਨੇ ਹੁਣੀ ਮਰਨਾ ਸੀ, ਕਿਤੇ ਫੇਰ ਮਰ ਜਾਂਦਾ, ਹੁਣੀ ਮਰਨਾ ਸੀ। ਆਪਣੇ ਦਿਲ 'ਚ ਕਹਿੰਦੀ ਆ, ਕਹਿੰਦੀ ਨੇ ਹੁਣੀ ਮਰਨਾ ਸੀ, ਫੇਰ ਕਿਤੇ ਮਰ ਜਾਂਦਾ, ਅੱਜ ਮੇਰੇ ਮੁੰਡੇ ਦਾ ਵਿਆਹ ਏ, ਮੈਂ ਪੁੱਤ ਨੂੰ ਵਿਆਹੁਣ ਚੱਲੀ ਆ, ਬਦਸ਼ਗਨਾ ਕੰਮ ਹੋ ਗਿਆ। ਬਰਾਤੀ ਸੱਜਣ ਸਾਈਡ ਤੇ ਹੋ ਕੇ ਖੜ ਗਏ। ਜਦੋਂ ਮਹਾਰਾਜ ਦੀ ਅਰਥੀ, ਧੰਨ ਬਾਬਾ ਇੰਦਰਦਾਸ ਮਹਾਰਾਜ ਵਰਗੇ ਸਾਧੂਆਂ ਦੀ ਗੱਲ ਆ ਇਹ, ਜਦੋਂ ਮਹਾਂਪੁਰਖਾਂ ਦੀ ਅਰਥੀ ਕੋਲ ਦੀ ਲੰਘਣ ਲੱਗੀ, ਕਹਿੰਦੇ ਮਹਾਂਪੁਰਖ ਅਰਥੀ ਤੇ ਉੱਠ ਕੇ ਬੈਠ ਗਏ।
ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ। ਹਾਂ, ਸਤਪੁਰਸ਼ ਅਰਥੀ ਤੇ ਉੱਠ ਕੇ ਬੈਠ ਗਏ। ਸੇਵਾਦਾਰਾਂ ਨੂੰ ਆਖਿਆ, ਓਏ ਅਰਥੀ ਰੋਕ ਲਿਓ। ਉਹ ਵੀ ਕਿਸੇ ਦੀ ਧੀ ਭੈਣ ਹੋਏਗੀ ਜਿਹਨੇ ਰੱਬ ਵਰਗੇ ਸਾਧੂ ਨੂੰ ਦਿੱਤਾ ਜਨਮ। ਗੁਰਮੁਖੋ, ਉਹ ਵੀ ਕਿਸੇ ਦੀ ਧੀ ਭੈਣ ਹੋਏਗੀ ਜਿਹਨੇ ਸੰਤ ਮਹਾਰਾਜ ਸੰਤ ਬਾਬਾ ਹਰਚਰਨ ਦਾਸ ਮਹਾਰਾਜ ਵਰਗੇ ਸਾਧੂ ਨੂੰ ਜਨਮ ਦਿੱਤਾ। ਇਸ ਕਰਕੇ ਧੀਆਂ ਦਾ ਸਤਿਕਾਰ ਕਰਿਓ ਤੇ ਜਿਹਦੇ ਨਾਲ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਰੀ ਸੰਗਤ ਦਾ ਧੰਨਵਾਦ ਜੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।